ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਓਵਰਲੋਡ ਅਤੇ ਬਿਨਾਂ ਢੱਕ ਕੇ ਜਾ ਰਹੇ ਟਿੱਪਰਾਂ ਦੇ ਉੱਪਰ ਟਰੈਫਿਕ ਪੁਲਿਸ ਦੇ ਵੱਲੋਂ ਕੀਤੀ ਗਈ ਕਾਰਵਾਈ, ਮੌਕੇ ਤੇ ਹੀ ਚਲਾਨ ਕੱਟ ਕੇ ਦਿੱਤੀ ਗਈ ਚੇਤਾਵਨੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਸਿਵਲ ਹਸਪਤਾਲ ਦੇ ਨੇੜੇ ਦੀਆਂ, ਜਿੱਥੇ ਕਿ ਟਰੈਫਿਕ ਪੁਲਿਸ ਦੇ ਵੱਲੋਂ ਸ਼ਹਿਰ ਦੇ ਵਿੱਚ ਨੋ ਐਂਟਰੀ ਦੇ ਵਿੱਚ ਵੜੇ ਟਿੱਪਰਾਂ ਨੂੰ ਰੋਕ ਕੇ ਮੌਕੇ ਤੇ ਹੀ ਕਾਰਵਾਈ ਕੀਤੀ ਗਈ ਅਤੇ ਇਹਨਾਂ ਨੂੰ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ। ਟਰੈਫਿਕ ਇੰਚਾਰਜ ਨੇ ਦੱਸਿਆ ਕਿ ਇਹ ਟਿੱਪਰ ਨੋ ਐਂਟਰੀ ਦੇ ਵਿੱਚ ਆ ਜਾਂਦੇ ਹਨ, ਜਿਸ ਕਾਰਨ ਜਿੱਥੇ ਟਰੈਫਿਕ ਜਾਮ ਦੀ ਸਮੱਸਿਆ ਹੁੰਦੀ ਹੈ, ਉੱਥੇ ਹੀ ਬਿਨਾਂ ਢੱਕ ਕੇ ਮਿੱਟੀ ਆਦਿ ਲੈ ਕੇ ਆਉਂਦੇ ਹਨ, ਜੋ ਕਿ ਰਾਹਗੀਰਾਂ ਦੇ ਲਈ ਮੁਸੀਬਤ ਦਾ ਸਬਬ ਬਣਦੀ ਹੈ। ਅਤੇ ਅੱਜ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਅਤੇ ਇਹਨਾਂ ਨੂੰ ਰੋਕਿਆ ਗਿਆ ਹੈ ਅਤੇ ਫਿਲਹਾਲ ਇਹਨਾਂ ਦੇ ਚਲਾਨ ਆਦਿ ਕੱਟੇ ਗਏ ਹਨ, ਪਰ ਜੇਕਰ ਇਹਨਾਂ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੀ ਪਾਲਣਾ ਨਾ ਕੀਤੀ ਗਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਇੰਪਾਊਂਡ ਵੀ ਕੀਤਾ ਜਾ ਸਕਦਾ ਹੈ ਅਤੇ ਹੋਰ ਵੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਸਕਦੀ ਹੈ। ਫਿਲਹਾਲ ਮੌਕੇ ਤੇ ਟਰੈਫਿਕ ਪੁਲਿਸ ਦੇ ਵੱਲੋਂ ਇਹਨਾਂ ਦੇ ਚਲਾਨ ਆਦਿ ਕੱਟ ਕੇ ਇਹਨਾਂ ਨੂੰ ਚੇਤਾਵਨੀ ਦੇ ਕੇ ਮੌਕੇ ਤੋਂ ਰਵਾਨਾ ਕੀਤਾ ਗਿਆ ਅਤੇ ਹਦਾਇਤਾਂ ਦੀ ਪਾਲਣਾ ਕਰਨ ਦੀ ਸਖਤ ਚੇਤਾਵਨੀ ਵੀ ਦਿੱਤੀ ਗਈ।
ਮੇਰਾ ਨਾਮ ਸਬ ਇੰਸਪੈਕਟਰ ਅਮਰੀਕ ਸਿੰਘ ਹੈ, ਸਹਾਇਕ ਟਰੈਫਿਕ ਇੰਚਾਰਜ ਬਠਿੰਡਾ।
ਕੀ ਕਹਿਣਾ ਚਾਹੋਗੇ ਜਿਹੜੇ ਇਹ ਟਿੱਪਰ ਰੋਕੇ ਸੀਗੇ ਤੇ ਇਹਨਾਂ ਦੇ ਚਲਾਨ?
ਇਹ ਟਿੱਪਰ ਰੋਕੇ ਸੀ, ਇਹਨਾਂ ਨੇ ਉੱਤੋਂ ਕਵਰ ਨਹੀਂ ਸੀ ਕੀਤੇ ਹੋਏ, ਮਿੱਟੀ ਨਹੀਂ ਉਹ ਕੀਤੀ ਹੋਈ ਸੀ। ਇੱਕ ਨੋ ਐਂਟਰੀ ਚ ਸੀ, ਇਹਨਾਂ ਦੇ ਚਲਾਨ ਕੱਟਿਆ ਨੋ ਐਂਟਰੀ ਦਾ ਤੇ ਨੰਬਰ ਪਲੇਟਾਂ ਦੇ, ਕਿਉਂਕਿ ਨੰਬਰ ਪਲੇਟਾਂ ਪਿੱਛੇ ਵੀ ਟੁੱਟੀਆਂ ਹੋਈਆਂ ਸੀ, ਇਸ ਕਰਕੇ ਇਹਨਾਂ ਦੇ ਨੰਬਰ ਚਲਾਨ ਕੱਟੇ।
ਕਿੰਨੇ ਟਿੱਪਰ ਸੀ?
ਇਹ 5 ਟਿੱਪਰ ਹੈਗੇ, ਕਿਉਂਕਿ ਇਹਨਾਂ ਦੀ ਆਜ਼ਾਦ ਤੇ ਗੁਰਦੁਆਰਾ ਸਾਹਿਬ ਜਾਣੇ ਸੀ, ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਅੱਜ ਉਹ ਕੀਤਾ ਵੀ ਵਾਰਨਿੰਗ ਦੇ ਕੇ ਛੱਡੇ ਹੈਗੇ। ਚਲਾਨ ਇਹਨਾਂ ਦੇ ਕੱਟੇ ਹੈਗੇ ਨੋ ਐਂਟਰੀ ਦਾ ਤੇ ਨੰਬਰ ਪਲੇਟਾਂ ਦੇ, ਫਿਰ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਵੀ ਤੁਸੀਂ ਢੱਕ ਕੇ ਲੈ ਕੇ ਆਉਂਗੇ, ਨਹੀਂ ਇੰਪਾਊਂਡ ਕਰਾਂਗੇ ਅਸੀਂ।